ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਤੀਸਰੇ ਗੁਰੂ ਅਠਾਰਾਂ ਸੌ ਅਠਤਾਲੀ ਦੇ ਵਿੱਚ ਸਿੱਖਿਆ ਦਾ ਇੱਕ ਬਹੁਤ ਵੱਡਾ ਇਨਕਲਾਬ ਲਿਆਉਣ ਵਾਲੇ, ਭਾਰਤ ਦੇ ਵਿੱਚ ਪਹਿਲੀ ਵਾਰੀ ਸਭ ਵਰਗ ਦੀਆਂ ਔਰਤਾਂ ਵਾਸਤੇ ਅਤੇ ਸ਼ੂਦਰਾਂ ਅਛੂਤਾਂ ਵਾਸਤੇ ਸਕੂਲ ਖੋਲ੍ਹਣ ਵਾਲੇ ਕ੍ਰਾਂਤੀਕਾਰੀ ਮਹਾਨ ਲਿਖਾਰੀ ਦਾਦਾ ਸਾਹਿਬ ਮਹਾਤਮਾ jyotiba phule ਜੀ ਦੇ ਜਨਮ ਦਿਨ ਦੀਆਂ ਪੂਰੇ ਵਿਸ਼ਵ ਦੇ ਭਾਰਤੀ ਮੂਲ ਨਿਵਾਸੀ ਸਮਾਜ ਨੂੰ ਲੱਖ ਲੱਖ ਮੁਬਾਰਕਾਂ। ਸੋ ਸਾਥੀਓ, ਜਦੋਂ ਇਤਿਹਾਸ ਨੂੰ ਪੜ੍ਹਿਆ ਕਿ ਕਿਸ ਤਰ੍ਹਾਂ ਸਾਡੇ ਮਹਾਨ ਰਹਿਬਰਾਂ ਨੇ ਸਾਡੀ ਗੁਲਾਮੀ ਦੀਆਂ ਬੇੜੀਆਂ ਨੂੰ ਤੋੜਨ ਦੇ ਲਈ ਕਿਸ ਤਰ੍ਹਾਂ ਇਹ ਸਮਾਜਿਕ ਸੰਘਰਸ਼ ਦਾ ਆਰੰਭ ਕੀਤਾ। ਜਦੋਂ ਦਾਦਾ ਸਾਹਿਬ jyotiba phule ਜੀ ਨੂੰ ਉਹਨਾਂ ਦੇ ਸਕੂਲ ਦੇ ਵਿਦਿਆਰਥੀ ਨੇ ਆਪਣੇ ਵਿਆਹ 'ਤੇ ਸੱਦਿਆ ਅਤੇ ਜਦੋਂ ਵਿਆਹ ਦੇ ਵਿੱਚ jyotiba phule ਜੀ ਦਾ ਅਪਮਾਨ ਕੀਤਾ ਜਾਂਦਾ ਹੈ, ਜਲੀਲ ਕੀਤਾ ਜਾਂਦਾ ਹੈ ਅਤੇ ਦਾਦਾ ਸਾਹਿਬ ਘਰੇ ਆ ਕੇ ਸੋਚਦੇ ਹਨ ਕਿ ਮੇਰਾ ਕਿਉਂ ਅਪਮਾਨ ਹੋਇਆ, ਮੈਨੂੰ ਕਿਉਂ ਜਲੀਲ ਕੀਤਾ ਗਿਆ। ਤਾਂ ਮੈਨੂੰ ਗੁਰਬਾਣੀ ਦਾ ਸੰਤ ਸਤਿਗੁਰ ਨਾਮਦੇਵ ਜੀ ਦਾ ਸ਼ਬਦ ਯਾਦ ਆਉਂਦਾ ਹੈ। ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ, ਹੀਨੜੀ ਜਾਤ ਮੇਰੀ ਜਦ ਬਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਕਿ ਜਿਸ ਤਰ੍ਹਾਂ ਸੰਤ ਸਤਿਗੁਰੂ ਨਾਮਦੇਵ ਜੀ ਜਦੋਂ ਮੰਦਰ ਦੇ ਵਿੱਚ ਗਏ, ਦੇਹਰੇ ਦੇ ਵਿੱਚ ਗਏ, ਤਾਂ ਸਤ-, ਸੰਤ ਸਤਿਗੁਰੂ ਨਾਮਦੇਵ ਜੀ ਕਹਿੰਦੇ ਹਨ ਕਿ ਮੈਂ ਵੀ ਹੱਸਦਾ ਖੇਲਦਾ ਤੇਰੇ ਦੇਹਰੇ ਆ ਗਿਆ, ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਤੇ ਮੈਂ ਵੀ ਦੂਸਰੇ ਲੋਕਾਂ ਵਾਂਗ ਭਗਤੀ ਕਰਨ ਲੱਗਾ, ਪਰੰਤੂ ਮੈਨੂੰ ਭਗਤੀ ਕਰਦੇ ਨੂੰ ਪਕੜ ਲਿਆ ਗਿਆ, ਕਿਉਂਕਿ ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਹੀਨੜੀ ਜਾਤ ਮੇਰੀ ਜਦ ਬਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਤਾਂ ਮੇਰੀ ਜਾਤ ਪਛਾਣੀ ਗਈ, ਤਾਂ ਮੈਨੂੰ ਜਲੀਲ ਕੀਤਾ ਗਿਆ। ਉੱਥੋਂ ਕ੍ਰਾਂਤੀ ਜਨਮ ਲੈਂਦੀ ਹੈ।
ਤੇ ਇਸ ਤਰ੍ਹਾਂ jyotiba phule ਜੀ ਦਾਦਾ ਸਾਹਿਬ ਜੀ ਦਾ ਅਪਮਾਨ ਜਦੋਂ ਹੋਇਆ ਤਾਂ ਉਹਨਾਂ ਨੇ ਸੋਚਿਆ ਕਿ ਮੇਰਾ ਅਪਮਾਨ ਕਿਉਂ ਹੋਇਆ। ਤਾਂ ਉਹਨਾਂ ਨੇ ਜਦੋਂ ਸਾਰੀ ਸੋਚ ਵਿਚਾਰ ਕਰਕੇ ਇਹ ਹੱਲ ਕੀਤਾ ਕਿ ਇਹ ਸਭ ਕੁਝ ਅਨਪੜ੍ਹਤਾ ਦੇ, ਅਗਿਆਨਤਾ ਦੇ ਕਰਕੇ ਵਾਪਰਿਆ। ਤਾਂ ਮਹਾਤਮਾ jyotiba phule ਜੀ ਨੇ ਕਿਹਾ ਕਿ ਵਿੱਦਿਆ ਬਿਨਾ ਮਤ ਗਈ, ਮਤ ਬਿਨਾ ਨੀਤੀ ਗਈ, ਨੀਤੀ ਬਿਨਾ ਗਤੀ ਗਈ, ਗਤੀ ਬਿਨਾ ਧਨ ਗਿਆ, ਧਨ ਬਿਨਾ ਸ਼ੂਦਰ ਗੁਲਾਮ ਹੋ ਗਿਆ। ਇਹ ਸਾਰੇ ਅਗਿਆਨਤਾ ਦੇ ਕਰਕੇ ਹੋਇਆ। ਜਿਵੇਂ ਗੁਰਬਾਣੀ ਦੇ ਵਿੱਚ ਫਰਮਾਨ ਹੈ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ। ਜਾਂ ਅਕਲੀ ਸਾਹਿਬ ਸੇਵੀਏ, ਅਕਲੀ ਪੜ੍ਹ ਕੇ ਬੂਝੀਏ, ਅਕਲੀ ਕੀਚੇ ਦਾਨ। ਅਕਲੀ ਸਾਹਿਬ ਸੇਵੀਏ, ਕਿ ਜਦ ਤੱਕ ਸਾਨੂੰ ਅਕਲ ਨਹੀਂ ਆਉਂਦੀ ਤਾਂ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਪੂਜਣਾ ਕਿਹਨੂੰ ਹੈ, ਕਿਹੜੇ ਭਗਵਾਨਾਂ ਦੀ ਅਸੀਂ ਪ- ਉਹਨਾਂ ਨੂੰ ਮੰਨਣਾ ਹੈ, ਉਹਨਾਂ ਦੀ ਸੋਚ ਤੇ ਅਸੀਂ ਪਹਿਰਾ ਦੇਣਾ ਹੈ। ਤਾਂ ਇਸ ਤਰ੍ਹਾਂ jyotiba phule ਜੀ ਨੇ ਸਮਾਜ ਦੇ ਵਿੱਚ ਵਿੱਦਿਆ ਦਾ ਚਾਨਣ ਲੈ ਕੇ ਗਏ। ਅਠਾਰਾਂ ਸੌ ਅਠਤਾਲੀ ਦੇ ਵਿੱਚ ਉਹਨਾਂ ਨੇ ਭਾਰਤ ਦੀਆਂ ਸਭ ਵਰਗ ਦੀਆਂ ਔਰਤਾਂ ਦੇ ਵਾਸਤੇ ਸਕੂਲ ਖੋਲ੍ਹਿਆ, ਭਾਰਤ ਦੇ ਸ਼ੂਦਰਾਂ ਵਾਸਤੇ ਅਸ- ਅ, ਸਕੂਲ ਖੋਲ੍ਹਿਆ। ਅਤੇ ਇਸ ਤਰ੍ਹਾਂ ਜਦੋਂ ਦਾਦਾ ਸਾਹਿਬ ਜੀ ਸਮਾਜ ਨੂੰ ਪੜ੍ਹਾਉਣ ਦਾ ਕੰਮ ਕਰਨ ਲੱਗੇ ਤਾਂ ਇਹ ਕ੍ਰਾਂਤੀ, ਇਹ ਬਗਾਵਤ ਘਰ ਵਿੱਚੋਂ ਪੈਦਾ ਹੁੰਦੀ ਹੈ, ਕਿਉਂਕਿ ਉਸ ਵੇਲੇ ਮਨੂ ਦਾ ਕਾਨੂੰਨ ਚੱਲਦਾ ਸੀ, ਮਨੂ ਸਿਮਰਤੀ ਲਾਗੂ ਸੀ। ਤਾਂ ਉਹਨਾਂ ਨੂੰ ਉਹਨਾਂ ਦੇ ਪਿਤਾ ਸਾਹਿਬਾਨ ਜੀ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਅਤੇ ਦਾਦੀ ਮਾਂ ਸਾਵਿਤਰੀ ਬਾਈ ਫੂਲੇ ਜੀ ਦਾਦਾ ਸਾਹਿਬ ਜੀ ਦੇ ਨਾਲ ਇਸ ਸਿੱਖਿਆ ਦੇ ਮਹਾਨ ਕ੍ਰਾਂਤੀਕਾਰੀ ਯੋਗਦਾਨ ਦੇ ਵਿੱਚ ਉਹ, ਅ, ਦਾਦਾ ਸੀ ਦਾਦਾ ਸਾਹਿਬ ਜੀ ਦੇ ਨਾਲ ਬਰਾਬਰ ਖੜ੍ਹੇ। ਫਿਰ ਇੱਕ ਮੁਸਲਮਾਨ ਉਸਮਾਨ ਸ਼ੇਖ ਅਤੇ ਬੀਬੀ ਫਾਤਮਾ ਭੈਣ ਜੀ ਨੇ ਉਹ ਆਪਣਾ ਘਰ ਦਾਦਾ ਸਾਹਿਬ jyotiba phule ਅਤੇ ਦਾਦੀ ਮਾਂ ਸਾਵਿਤਰੀ ਬਾਈ ਫੂਲੇ ਜੀ ਨੂੰ ਇਸ ਸਿੱਖਿਆ ਦੇ ਇਨਕਲਾਬ ਦੇ ਵਾਸਤੇ ਆਪਣਾ ਘਰ ਨੂੰ ਸਕੂਲ ਦੇ ਤੌਰ 'ਤੇ ਚਲਾਇਆ। ਅਤੇ ਇਸ ਤਰ੍ਹਾਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ ਵਿਚਾਰ ਕਰਦਿਆਂ ਦਾਦਾ ਸਾਹਿਬ jyotiba phule ਜੀ ਦੀ ਕਹਾਣੀ ਕਹਿੰਦੇ ਹਨ ਕਿ ਇੱਕ ਦਿਨ ਜਦੋਂ jyotiba phule ਜੀ ਮਹਾਤਮਾ ਦਾਦਾ ਸਾਹਿਬ ਸੁੱਤੇ ਪਏ ਸਨ ਤਾਂ ਕੰਧ ਟੱਪ ਕੇ ਦੋ ਮਨੁੱਖ ਉਹਨਾਂ ਨੂੰ ਮਾਰਨ ਦੇ ਲਈ ਆਉਂਦੇ ਹਨ। ਤਾਂ ਦਾਦਾ ਸਾਹਿਬ ਖੜਾਕ ਦੇ ਨਾਲ ਉੱਠ ਜਾਂਦੇ ਹਨ ਤਾਂ ਉਹਨਾਂ ਨੂੰ ਪੁੱਛਦੇ ਹਨ ਕਿ ਤੁਸੀਂ ਕੌਣ ਹੋ? ਤਾਂ ਉਹ ਦੋ ਮਨੁੱਖ ਮਾਂਗ ਤੇ ਮਹਾਰ ਕਹਿੰਦੇ, ਅਸੀਂ ਤੇਰੀ ਮੌਤ ਬਣ ਕੇ ਆਏ ਹਾਂ, ਦੁਸ਼ਮਣ ਨੇ ਸਾਨੂੰ ਬਹੁਤ ਵੱਡੀ ਰਾਸ਼ੀ ਦਿੱਤੀ ਹੈ, ਤੈਨੂੰ ਮਾਰਨ ਦੇ ਲਈ ਬਹੁਤ ਵੱਡਾ ਧਨ ਦਿੱਤਾ ਹੈ। ਤਾਂ ਦਾਦਾ ਸਾਹਿਬ ਆਪਣਾ ਸਿਰ ਮੰਜੇ ਦੀਆਂ ਦੌਣ ਵਿੱਚ ਰੱਖ ਦਿੰਦੇ ਹਨ ਤੇ ਕਹਿੰਦੇ ਹਨ ਕਿ ਜਿਨ੍ਹਾਂ ਲੋਕਾਂ ਦੇ ਲਈ ਮੈਂ ਇਹ ਸੰਘਰਸ਼ ਕਰਦਾ ਹਾਂ, ਜਿਨ੍ਹਾਂ ਲੋਕਾਂ ਦੇ ਨੂੰ ਜਗਾਉਣ ਦੇ ਲਈ ਮੈਂ ਆਪਣਾ ਜੀਵਨ ਕੁਰਬਾਨ ਕਰਦਾ ਹਾਂ, ਜੇਕਰ ਮੈਂ ਉਹਨਾਂ ਲੋਕਾਂ ਦੇ ਹੱਥੋਂ ਮਾਰਿਆ ਜਾਂਦਾ ਹਾਂ ਤਾਂ ਇਸ ਤੋਂ ਵੱਡਾ ਹੋਰ ਉਪਕਾਰ ਕਿਹੜਾ ਹੋਵੇਗਾ? ਤਾਂ ਉਹਨਾਂ ਦੋ ਮਨੁੱਖਾਂ ਨੂੰ ਗਿਆਨ ਹੁੰਦਾ ਹੈ ਅਤੇ ਦੋ ਮਨੁੱਖ ਉਹ ਦਾਦਾ ਸਾਹਿਬ ਰਾਸ਼ਟਰਪਿਤਾ ਮਹਾਤਮਾ jyotiba phule ਜੀ ਦੇ ਨਾਲ ਸਾਰੀ ਉਮਰ ਚੱਲਦੇ ਹਨ। ਇੱਕ ਉਹਨਾਂ ਦਾ ਅੰਗ ਰੱਖਿਅਕ ਬਣ ਕੇ ਚੱਲਦਾ ਹੈ ਅਤੇ ਦੂਜਾ ਇਹ ਬਹੁਤ ਵੱਡਾ ਵਿਦਵਾਨ ਲਿਖਾਰੀ ਬਣਦਾ ਹੈ। ਇਹ ਸਾਰਾ ਇਤਿਹਾਸ ਦੁਸ਼ਮਣ ਨੇ ਦਬਾ ਦਿੱਤਾ ਸੀ, ਪਰੰਤੂ ਇੱਕ ਅੰਗਰੇਜ਼ ਔਰਤ ਗੇਲ ਓਮਬਟ ਨੇ ਦਾਦਾ ਸਾਹਿਬ ਜੀ ਦਾ ਉਹ ਇਤਿਹਾਸ ਸਾਡੇ ਸਾਹਮਣੇ ਰੱਖਿਆ ਤਾਂ ਸਾਨੂੰ ਪਤਾ ਲੱਗਾ ਕਿ ਅਠਾਰਾਂ ਸੌ ਅਠਤਾਲੀ ਦੇ ਵਿੱਚ ਸਿੱਖਿਆ ਦਾ ਬਹੁਤ ਵੱਡਾ ਇਨਕਲਾਬ ਭਾਰਤ ਦੀਆਂ ਔਰਤਾਂ ਵਾਸਤੇ ਅਤੇ ਸ਼ੂਦਰਾਂ ਅਛੂਤਾਂ ਵਾਸਤੇ ਅਠਾਰਾਂ ਸੌ ਅਠਤਾਲੀ ਦੇ ਵਿੱਚ ਦਾਦਾ ਸਾਹਿਬ jyotiba phule ਜੀ, ਦਾਦੀ ਮਾਂ savitribaiphuleji ਜੀ, ਬੀਬੀ ਫਾਤਮਾ ਸ਼ੇਖ ਅਤੇ ਉਸਮਾਨ ਸ਼ੇਖ ਜੀ ਨੇ ਬਹੁਤ ਵੱਡਾ ਇਨਕਲਾਬ ਲਿਆਂਦਾ। ਅੱਜ ਦੇ ਦਿਨ ਤੇ ਅਸੀਂ ਰਾਸ਼ਟਰਪਿਤਾ jyotiba phule ਜੀ, ਦਾਦੀ ਮਾਂ savitribaiphuleji ਜੀ ਅਤੇ ਉਸਮਾਨ ਸ਼ੇਖ ਅਤੇ ਬੀਬੀ ਫਾਤਮਾ ਦੇ ਮਹਾਨ ਇਨਕਲਾਬਾਂ ਨੂੰ ਯਾਦ ਕਰਦੇ ਹੋਏ ਅਸੀਂ ਉਹਨਾਂ ਦੇ ਸੰਘਰਸ਼ਾਂ ਤੋਂ ਜੋ ਉਹਨਾਂ ਨੇ ਸਾਡੇ ਲਈ ਕੀਤਾ, ਆਪਣੇ ਪਰਿਵਾਰਾਂ ਨੂੰ, ਆਪਣੇ ਸਮਾਜ ਨੂੰ ਉਹ ਇਤਿਹਾਸ ਦੱਸੀਏ ਤਾਂ ਜੋ ਸਮਾਜ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲ ਕੇ ਉਹਨਾਂ ਦੇ ਜੋ ਅਧੂਰੇ ਕੰਮ ਹੈ ਅਸੀਂ ਉਹਨਾਂ ਨੂੰ ਮੰਜ਼ਿਲ ਤੱਕ ਲੈ ਕੇ ਜਾਈਏ ਅਤੇ ਭਾਰਤ ਦੇ ਵਿੱਚ ਅਸੀਂ ਬਹੁਜਨਾਂ ਦਾ ਉਹ ਬੇਗਮਪੁਰਾ, ਬੁੱਧਮਈ ਬੇਗਮਪੁਰਾ ਸਥਾਪਿਤ ਕਰੀਏ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।